ਸਤਿ ਸ੍ਰੀ ਅਕਾਲ ਜੀ ਦੋਸਤੋ, ਅੱਜ ਗੁਰਦੁਆਰਾ ਮਹਿਤਣਾ ਸਾਹਿਬ ਵਿਖੇ ਦਿਨ ਐਤਵਾਰ ਨੂੰ ਅੱਜ ਮੱਥਾ ਟੇਕਣ ਆਏ ਆ ਤੇ ਕਰੋ ਦਰਸ਼ਨ।
ਛੋਟੇ ਸਾਹਿਬਜ਼ਾਦਿਆਂ ਨੂੰ ਕਚਹਿਰੀ ਵਿੱਚ ਪੇਸ਼ ਕੀਤਾ ਜਾਵੇ। ਅਸੀਂ ਤਾਂ ਆਪ ਨੌਕਰ ਹਾਂ ਤੇ ਜਿੰਨਾ ਹੋ ਸਕਿਆ ਕਹਿੰਦੇ ਅਸੀਂ ਕਰਾਂਗੇ। ਤੇ ਗੁਰੂ ਪਿਆਰੀ ਸਾਧ ਸੰਗਤ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਕਹਿੰਦੇ ਕਚਹਿਰੀ ਦੇ ਵਿੱਚ ਲਿਜਾਇਆ ਗਿਆ ਤੇ ਨਾਲ ਦੇ ਕਹਿੰਦੇ ਜਦੋਂ ਕਹਿੰਦੇ ਵਜ਼ੀਰਾਂ ਨੇ ਕਿਹਾ ਕਿ ਭਾਈ ਸੂਬਾ ਸਰਹੰਦ ਕਹਿੰਦੇ ਤਖਤ ਦੇ ਉੱਪਰ ਬੈਠਾ ਹੋਵੇਗਾ, ਤੁਸਾਂ ਨੇ ਜਾ ਕੇ ਕਹਿੰਦੇ ਸਭ ਤੋਂ ਪਹਿਲਾਂ ਕਹਿੰਦੇ ਸਲਾਮ ਕਰਨੀ ਆ, ਸਿਰ ਝੁਕਾਉਣਾ।
ਇਹ ਤਸਵੀਰਾਂ ਐਂਟਰੀ ਤੋਂ ਸ਼ੁਰੂ ਹੁੰਦੀਆਂ। ਜੱਸਾ ਸਿੰਘ ਆਹਲੂਵਾਲੀਆ ਜੀ ਔਰ ਸ਼ਾਮ ਸਿੰਘ ਅਟਾਰੀ ਜੀ ਔਰ ਦੀਵਾਨ ਸ਼ਾਮ ਦੇ ਲੱਗੇ ਹੋਏ ਦੀਵਾਨ। ਗੁਰਦੁਆਰਾ ਮਹਿਤਣਾ ਸਾਹਿਬ ਜੋ ਕਿ ਸਾਡੇ ਪਿੰਡ ਚੱਕਰ ਦੇ ਬਿਲਕੁਲ ਨਜ਼ਦੀਕ ਆ,
ਤੇ ਗੁਰੂ ਪਿਆਰੀ ਸਾਧ ਸੰਗਤ ਜੀ ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ ਕਹਿੰਦੇ ਕੋਈ ਗੱਲ ਨਹੀਂ, ਜਿਵੇਂ ਤੂੰ ਕਹੇਗਾ ਉਵੇਂ ਕਰਾਂਗੇ, ਇੱਕ ਵਾਰ ਕਹਿੰਦੇ ਪਹੁੰਚ ਤਾਂ ਜਾਣ ਦੇ।
ਜਿਹਦੇ ਨਾਲ ਮੱਲਾ ਪਿੰਡ ਆ, ਮਾਣੂਕੇ ਆ, ਇਹ ਦੋ ਤਿੰਨ ਪਿੰਡ ਜ਼ਿਆਦਾ ਨਜ਼ਦੀਕ ਆ। ਪਿੰਡ ਚੱਕਰ, ਲੱਖਾ।
ਤੇ ਗੁਰੂ ਪਿਆਰੀ ਸਾਧ ਸੰਗਤ ਜੀ ਸਾਰੇ ਰਾਹ ਸਮਝਾਉਂਦੇ ਗਏ ਕਿ ਸੂਬਾ ਸਰਹੰਦ ਤਖਤ ਤੇ ਬੈਠਾ ਹੋਵੇਗਾ, ਤੁਸੀਂ ਸਭ ਤੋਂ ਪਹਿਲਾਂ ਉਹਨਾਂ ਨੂੰ ਸਿਰ ਝੁਕਾਉਣਾ, ਸਿਰ ਝੁਕਾ ਝੁਕਾ ਕੇ ਕਹਿੰਦੇ ਸਲਾਮ ਕਰਨੀ ਆ।
ਕਰੋ ਦਰਸ਼ਨ ਜੀ। ਇੱਥੇ ਜੋ ਇਤਿਹਾਸ ਦੱਸਿਆ ਗਿਆ ਉਹ ਸਾਰਾ ਇਸ ਤਰ੍ਹਾਂ ਤਸਵੀਰਾਂ ਜਿਹੜੀਆਂ ਬਣਾ ਕੇ ਬਹੁਤ ਹੀ ਜ਼ਿਆਦਾ ਕਲਾ ਦਿਖਾਈ ਆ।
ਤੇ ਗੁਰੂ ਪਿਆਰੀ ਸਾਧ ਸੰਗਤ ਜੀ ਜਦੋਂ ਸਾਹਿਬਜ਼ਾਦਿਆਂ ਨੂੰ ਕਹਿੰਦੇ ਸੂਬਾ ਸਰਹੰਦ ਦੇ ਸਾਹਮਣੇ ਪੇਸ਼ ਕੀਤਾ ਗਿਆ ਤਾਂ ਗੁਰੂ ਪਿਆਰੀ ਸਾਧ ਸੰਗਤ ਜੀ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਹਨਾਂ ਨੇ ਆਖਿਆ ਵੀ ਇਹ ਸਿਰ ਝੁਕਾਉਣਗੇ, ਸਲਾਮ ਕਰਨਗੇ।
ਔਰ ਅਸੀਂ ਤਾਂ ਬਹੁਤ ਟਾਈਮ ਦੇ ਇੱਥੋਂ ਆਉਂਦੇ ਹਾਂ, ਕਈ ਵਾਰੀ ਖੇਤਾਂ ਤੋਂ ਵੀ ਆ ਜਾਈਦਾ ਸਿੱਧਾ ਹੀ ਮਹਿਤਣਾ ਸਾਹਿਬ ਸ਼ਾਮ ਨੂੰ ਮੱਥਾ ਟੇਕਣ, ਕਿਉਂਕਿ ਨਜ਼ਦੀਕ ਆ, ਬਹੁਤ ਜ਼ਿਆਦਾ ਨਜ਼ਦੀਕ ਆ।
ਤੇ ਗੁਰੂ ਪਿਆਰੀ ਸਾਧ ਸੰਗਤ ਜੀ ਕਹਿੰਦੇ ਉਹਨਾਂ ਨੇ ਗੱਜ ਕੇ ਜੈਕਾਰਾ ਛੱਡ ਦਿੱਤਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਤਾਂ ਬਿਲਕੁਲ ਖੇਤਾਂ ਦੇ ਕੋਲ ਹੀ ਆ ਇਹ ਗੁਰਦੁਆਰਾ ਸਾਹਿਬ। ਬਹੁਤ ਹੀ ਇਤਿਹਾਸੀ ਗੁਰਦੁਆਰਾ ਔਰ ਬਹੁਤ ਹੀ ਮਹਾਨ ਪ੍ਰਚਲਿਤ।
ਜਦੋਂ ਗੱਜ ਕੇ ਜੈਕਾਰਾ ਛੱਡਿਆ ਤੇ ਗੁਰੂ ਪਿਆਰੀ ਸਾਧ ਸੰਗਤ ਜੀ ਕਹਿੰਦੇ ਸੂਬਾ ਸਰਹੰਦ ਕਹਿੰਦੇ ਸਾਰਿਆਂ ਦੀਆਂ ਨੀਵੀਆਂ ਪੈ ਗਈਆਂ ਤੇ ਗੁਰੂ ਪਿਆਰੀ ਸਾਧ ਸੰਗਤ ਜੀ ਹੈਰਾਨ ਹੋ ਗਏ ਵੀ ਇਹ ਕੀ ਹੋਇਆ।
ਕਰੋ ਦਰਸ਼ਨ ਜੀ। ਇਹ ਆ ਬਾਬਾ ਬੰਦਾ ਸਿੰਘ ਬਹਾਦਰ,
ਤੇ ਗੁਰੂ ਪਿਆਰੀ ਸਾਧ ਸੰਗਤ ਜੀ ਉਹਨਾਂ ਨੂੰ ਬਹੁਤ ਸਮਝਾਇਆ ਗਿਆ ਵੀ ਦੇਖੋ ਤੁਹਾਡੇ ਪਿਤਾ ਤੇ ਤੁਹਾਡੇ ਵੱਡੇ ਭਰਾ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋ ਗਏ ਹਨ ਤੇ ਤੁਹਾਡਾ ਪਿੱਛੇ ਕਹਿੰਦੇ ਕੋਈ ਨਹੀਂ ਬਚਿਆ, ਤੁਹਾਡੀ ਸਹਾਇਤਾ ਕਰਨ ਵਾਸਤੇ ਸਿੰਘ ਵੀ ਸ਼ਹੀਦ ਹੋ ਗਏ ਨੇ, ਤੇ ਤੁਸੀਂ ਐਂ ਕਰੋ ਇਸਲਾਮ ਕਬੂਲ ਕਰ ਲਵੋ।
ਨੇੜੋਂ ਜਾ ਕੇ ਦਿਖਾਉਂਦਾ ਤੁਹਾਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਤਸਵੀਰ ਆ। ਆ ਦੇਖੋ ਇੱਥੇ ਇੱਥੇ ਉਹਨਾਂ ਦੇ ਮੂੰਹ ਦੇ ਵਿੱਚ ਉਹਨਾਂ ਦੇ ਸਾਹਮਣੇ ਉਹਨਾਂ ਦੇ ਬੱਚੇ ਨੂੰ ਬੱਚੇ ਦਾ ਕਲੇਜਾ ਕੱਢਿਆ ਜਾ ਰਿਹਾ।
ਤੇ ਗੁਰੂ ਪਿਆਰੀ ਸਾਧ ਸੰਗਤ ਜੀ ਕਹਿੰਦੇ ਤੁਹਾਨੂੰ ਕਹਿੰਦੇ ਵੇਰਾਂ ਦਿੱਤੀਆਂ ਜਾਣਗੀਆਂ, ਚੰਗੀਆਂ ਬੇਗਮਾਂ ਦੇ ਡੋਲੇ ਦਿੱਤੇ ਜਾਣਗੇ, ਕਹਿੰਦੇ ਜਿਵੇਂ ਤੁਹਾਡਾ ਪਾਲਣ ਪੋਸ਼ਣ ਵੀ ਵਧੀਆ ਕੀਤਾ ਜਾਵੇਗਾ।
ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਆ ਇਤਿਹਾਸ ਲਿਖਿਆ ਹੋਇਆ। ਤੁਸੀਂ ਪੌਜ਼ ਕਰਕੇ ਇਤਿਹਾਸ ਪੜ੍ਹ ਵੀ ਸਕਦੇ ਹੋ।
ਤੇ ਗੁਰੂ ਪਿਆਰੀ ਸਾਧ ਸੰਗਤ ਜੀ ਪਰ ਸਾਹਿਬਜ਼ਾਦਿਆਂ ਨੇ ਕਿਹਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਾਡੇ ਰਗਾਂ ਦੇ ਵਿੱਚ ਖੂਨ ਹੈ। ਤੇ ਗੁਰੂ ਪਿਆਰੀ ਸਾਧ ਸੰਗਤ ਜੀ ਕਹਿੰਦੇ ਅਸੀਂ ਕਹਿੰਦੇ ਆਪਣਾ ਜਾਨ ਵਾਰ ਦੇਵਾਂਗੇ, ਆਪਣਾ ਆਪ ਵਾਰ ਦੇਵਾਂਗੇ, ਪਰ ਕਹਿੰਦੇ ਆਪਣਾ ਧਰਮ ਨਹੀਂ ਛੱਡਾਂਗੇ।
ਚਰਖੜੀਆਂ ਤੇ ਚੜ੍ਹੇ।
ਤੇ ਗੁਰੂ ਪਿਆਰੀ ਸਾਧ ਸੰਗਤ ਜੀ ਕਹਿੰਦੇ ਵਜ਼ੀਰੇ ਨੇ ਕਿਹਾ ਵੀ ਐਂ ਕਰੋ, ਅੱਜ ਦੀ ਰਾਤ ਇਹਨਾਂ ਨੂੰ ਹੋਰ ਠੰਡੇ ਬੁਰਜ ਦੇ ਵਿੱਚ ਰੱਖੋ ਤਾਂ ਕਿ ਕੱਲ੍ਹ ਨੂੰ ਗੁਰੂ ਪਿਆਰੀ ਸਾਧ ਸੰਗਤ ਜੀ ਇਹ ਆਪਣੇ ਆਪ ਆ ਕੇ ਕਹਿਣ ਵੀ ਅਸੀਂ ਇਸਲਾਮ ਧਰਮ ਕਬੂਲ ਕਰਨ ਵਾਸਤੇ ਤਿਆਰ।
ਇਹ ਹੈ ਜੀ ਇਤਿਹਾਸ ਜੋ ਕਿ ਬਣਾਇਆ ਗਿਆ ਹੈ
ਤਾਂ ਗੁਰੂ ਪਿਆਰੀ ਸਾਧ ਸੰਗਤ ਜੀ ਕਹਿੰਦੇ ਦੂਸਰੇ ਦਿਨ ਜਦ ਕਚਹਿਰੀ ਲੱਗੀ ਸੂਬੇ ਨੇ ਜਾਨੀ ਖਾਂ ਮਾਨੀ ਖਾਂ ਨੂੰ ਆਖਿਆ ਤੇ ਮਾਤਾ ਜੀ ਪਾਸੋਂ ਦੋਨਾਂ ਬੱਚਿਆਂ ਨੂੰ ਬੜੇ ਪਿਆਰ ਨਾਲ ਮੇਰੇ ਬਾਗ ਕਚਹਿਰੀ ਵਿੱਚ ਲੈ ਕੇ ਆਓ।
ਬਹੁਤ ਹੀ ਮਿਹਨਤ ਨਾਲ ਔਰ ਬਹੁਤ ਹੀ ਲੰਮਾ ਸਮਾਂ ਲੱਗਿਆ ਇਸ ਨੂੰ ਬਣਾਉਣ ਦੇ ਲਈ। ਸੁਬੇਗ ਸਿੰਘ ਜੀ, ਸਾਹਬਾਜ ਸਿੰਘ ਜੀ, ਪਿਓ ਪੁੱਤਰ ਸੁਬੇਗ ਸਿੰਘ, ਸਾਹਬਾਜ ਸਿੰਘ ਨੂੰ
ਜਾਨੀ ਖਾਂ ਤੇ ਮਾਨੀ ਖਾਂ ਨੇ ਬੁਰਜ ਠੰਡੇ ਬੁਰਜ ਵਿੱਚੋਂ ਮਾਤਾ ਗੁਜਰ ਕੌਰ ਜੀ ਦੇ ਪਾਸੋਂ ਬੜੇ ਪਿਆਰ ਤੇ ਨਾਰੇ ਦੇ ਨਾਲ ਸਾਹਿਬਜ਼ਾਦਿਆਂ ਨੂੰ ਇਹ ਆਖਦੇ ਕਚਹਿਰੀ ਵਿੱਚ ਲਿਆਂਦਾ ਕਿ ਸੂਬਾ ਵਜ਼ੀਰ ਖਾਨ ਨੇ ਇਹਨਾਂ ਨੂੰ ਵੇਖਣਾ ਹੈ।
ਕਤਲਗਾਹ ਦੇ ਵਿੱਚ ਆ ਬੰਨ੍ਹ ਲਿਆ, ਚਰਖੜੀਆਂ ਤੇ ਚੜਾਇਆ ਜਾ ਰਿਹਾ। ਦੇਖੋ, ਉਧਰ ਭਾਈ ਤਾਰੂ ਸਿੰਘ ਜੀ ਨੂੰ ਸ਼ਹੀਦ ਕੀਤਾ ਜਾ ਰਿਹਾ।
ਮਾਤਾ ਜੀ ਨੇ ਇਸ ਦੀ ਮਾਂ ਵਿੱਚ ਬਹੁਤ ਚਿੰਤਾ ਕੀਤੀ ਤੇ ਇਹਨਾਂ ਨੂੰ ਕਿਹਾ ਕਿ ਗੁਰੂ ਤੇ ਵੱਡੇ ਸਾਹਿਬਜ਼ਾਦਿਆਂ ਦੀ ਕੋਈ ਖਬਰ ਨਹੀਂ ਮਿਲੀ ਤੇ ਉਹਨਾਂ ਨਾਲ ਕੀ ਭਾਣਾ ਵਰਤਿਆ ਹੈ, ਤੇ ਦੋਵੇਂ ਬੱਚੇ ਮੈਂ ਪਾਲ ਕੇ ਵੱਡੇ ਕੀਤੇ ਹਨ ਤੇ ਇਹ ਮੇਰੇ ਪਾਲਕ ਹਨ।
ਭਾਈ ਤਾਰੂ ਸਿੰਘ ਜੀ ਦਾ ਖੋਪਰ ਉਤਾਰਿਆ ਜਾ ਰਿਹਾ। ਇਹ ਦੇਖੋ ਜਿਹੜੀਆਂ ਤਸਵੀਰਾਂ ਬਣਾਈਆਂ ਹੋਈਆਂ। ਮਹਿਤਾਬ ਸਿੰਘ ਜੀ
ਗੁਰੂ ਜੀ ਆਪਣੇ ਬੱਚਿਆਂ ਨੂੰ ਕਹਿੰਦੇ ਨਾਲ ਲੈ ਕੇ ਗਏ ਹਨ ਤੇ ਰਾਂਝਣ ਨੇ ਇਹੀ ਗੱਲ ਜਾ ਕੇ ਸੂਬੇ ਨੂੰ ਸੁਣਾਈ ਤੇ ਮਾਤਾ ਗੁਜਰ ਕੌਰ ਜੀ ਕਹਿੰਦੇ ਹਨ ਕਿ ਇਹ ਬੱਚੇ ਮੇਰੇ ਪਾਲਕ ਹਨ।
ਮੱਸਾ ਰੰਗੜ ਦਾ ਸਿਰ ਵੱਢ ਕੇ ਲਿਜਾ ਰਹੇ ਨੇ। ਮਹਿਤਾਬ ਸਿੰਘ ਤੇ ਸੁੱਖਾ ਸਿੰਘ ਜੀ, ਮੱਸਾ ਰੰਗੜ ਜੀ, ਮੱਸਾ ਰੰਗੜ ਦਾ ਸਿਰ ਵੱਢ ਕੇ ਦੇਖੋ ਮਹਿਤਾਬ ਸਿੰਘ ਜੀ ਤੇ ਸੁੱਖਾ ਸਿੰਘ ਜੀ ਮੱਸਾ ਰੰਗੜ ਦਾ ਸਿਰ ਵੱਢ ਕੇ ਲਿਜਾ ਰਹੇ ਨੇ।
ਪਾਕ ਵਿੱਚ ਦੀਵਾਨ ਸੁੱਚਾ ਰਾਏ ਨੇ ਆਖਿਆ ਕਿ ਜਦੋਂ ਸ਼ਾਹੀ ਰਾਏ ਲੱਖਾਂ ਆਦਮੀ ਮਾਰੇ ਗਏ, ਜਦ ਇਹਨਾਂ ਪੋਤਰਿਆਂ ਦੇ ਪਿਆਰ ਦੀ ਵਿਚਾਰ ਕਿਉਂ ਨਹੀਂ ਆਈ, ਬੱਚਿਆਂ ਨੂੰ ਲੈ ਕੇ ਨਿਕਲ ਕਿਉਂ ਨਹੀਂ ਗਏ?
ਸੇਵਾ ਕਰ ਰਹੇ ਨੇ ਸੇਵਾਦਾਰ ਰੋਜ਼ ਸਾਫ ਸਫਾਈ, ਕਿਉਂਕਿ ਹੁਣ ਜਿਹੜਾ ਚੱਲ ਪੈਣਾ ਮੂਹਰੇ ਸ਼ਹੀਦੀ ਦਿਹਾੜੇ ਚੱਲ ਪੈਣੇ ਆ, ਪ੍ਰੋਗਰਾਮ ਚੱਲ ਪੈਣੇ, ਇਸ ਕਰਕੇ ਗੁਰਦੁਆਰਾ ਸਾਹਿਬ ਦੀ ਸਾਰੀ ਸਾਫ ਸਫਾਈ ਹੋ ਰਹੀ ਹੈ।
ਹੁਣ ਦਾਦੀ ਕਹਿੰਦੀ ਹੈ ਕਿ ਇਹ ਮੇਰੇ ਪਾਲਕ ਹਨ। ਸਾਹਿਬਜ਼ਾਦਿਆਂ ਨੂੰ ਰੰਘੜ ਨੇ ਕਿਹਾ, ਬੱਚਿਓ, ਤੁਹਾਡਾ ਪਿਤਾ ਤੇ ਭਾਈ ਹੋਰ ਸਾਥੀ ਸਿੰਘਾਂ ਆਪਣੇ ਸਭ ਚਮਕੌਰ ਦੀ ਗੜ੍ਹੀ ਦੇ ਵਿੱਚ ਮਾਰੇ ਗਏ ਹਨ।
ਭਾਈ ਜੈਤਾ ਜੀ ਦੀ ਤਸਵੀਰ ਆ ਜਿਹੜੀ ਉਹ ਬਣ ਰਹੀ ਆ,
ਹੁਣ ਹੋਰ ਤੁਹਾਡਾ ਰਾਖਾ ਕੋਈ ਨਹੀਂ ਹੈ, ਇਹ ਨਵਾਬ ਸਾਹਿਬ ਹੀ ਤੁਹਾਨੂੰ ਬਚਾ ਸਕਦੇ ਹਨ। ਇਹਨਾਂ ਨੂੰ ਕਹਿੰਦੇ ਇਸ਼ਨਾਨ ਕਰ ਲਓ।
ਜੋ ਕਿ ਸੀਸ ਗੁਰੂ ਨੌਵੇਂ ਪਾਤਸ਼ਾਹ ਦਾ ਆਪਣੀ ਬੁੱਕਲ ਦੇ ਵਿੱਚ ਲਿਜਾ ਰਹੇ ਨੇ।
ਤੇ ਰੰਘੜ ਦੀ ਗੱਲ ਸੁਣ ਕੇ ਜ਼ੋਰਾਵਰ ਸਿੰਘ ਜੀ ਬੋਲੇ, ਸਾਡੇ ਪਿਤਾ ਜੀ ਨੂੰ ਕੌਣ ਮਾਰ ਸਕਦਾ ਹੈ? ਅਸੀਂ ਇੱਕ ਅਕਾਲ ਪੁਰਖ ਨੂੰ ਹੀ ਨਮਸਕਾਰ ਕਰਦੇ ਹਾਂ। ਤੇ ਹੋਰ ਗੁਰੂ ਪਿਆਰੀ।
ਚਲੋ ਠੀਕ ਹੈ ਜੀ, ਅੱਜ ਇੰਨਾ ਕੁ, ਫਿਰ ਕਿਸੇ ਦਿਨ ਦਿਖਾਵਾਂ।